ਅੱਗੇ ਉਦਣ ਵੀ ਚੈਲੰਜ ਕੀਤਾ, ਫਿਰ ਚੈਲੰਜ ਕਰਦਾ, ਮੈਨੂੰ ਖੁਸ਼ੀ ਹੋ ਗਈ ਇੱਥੇ ਆ ਕੇ ਵਿਜ਼ਿਟ ਕਰਨਾ, ਮੇਰੇ ਗੁੜ ਦਾ ਸੈਂਪਲ ਭਰਿਆ ਜਾਵੇ, ਠੀਕ ਆ। ਕੋਈ ਵੀ ਕਿਸੇ ਤਰ੍ਹਾਂ ਦੀ ਮਿਲਾਵਟ ਆਉਂਦੀ ਆ ਤੇ ਮੈਨੂੰ ਜੋ ਸਜ਼ਾ ਹੋਊਗੀ ਉਹ ਦਿੱਤੀ ਜਾਵੇ। ਕੋਈ ਚੈਲੰਜ ਉਹੀ ਕਰ ਸਕਦਾ ਨਾ ਜਿਹੜਾ ਤੇ ਬਿਲਕੁਲ ਇੱਕ ਮਿਆਰੀ ਦੀ ਚੰਗੀ ਚੀਜ਼ ਵੇਚਦਾ, ਜੋ ਸਾਨੂੰ ਕਿਸੇ ਦਾ ਡਰ ਹੀ ਨਹੀਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਜੀ ਜੀ
ਜੋ ਕੁਦਰਤ ਵੱਲੋਂ ਆ, ਉਹ ਪਰਮਾਤਮਾ ਨੇ ਗੰਨੇ ਦੇ ਵਿੱਚ ਮਿਠਾਸ ਪੈਦਾ ਕੀਤੀ ਆ ਤੇ ਉਹ ਤੋਂ ਹੀ ਗਾਂਹ ਹੀ ਗੁੜ ਤਿਆਰ ਕਰ ਰਹੇ ਆ, ਠੀਕ ਆ।
ਜੀ
ਜੇ ਅਸੀਂ ਚੰਗਾ ਪਹਿਨਣ ਦਾ ਸ਼ੌਂਕ ਰੱਖਦੇ ਹਾਂ ਤੇ ਮੈਂ ਕਹਿੰਦਾ ਚੰਗਾ ਖਾਣ ਦਾ ਵੀ ਸ਼ੌਂਕ ਰੱਖੋ,
ਜੀ ਜੀ ਜੀ।
ਠੀਕ ਆ। ਇੱਥੇ ਆ ਕੇ ਸਾਡਾ ਗੁੜ ਦਾ ਸੈਂਪਲ ਭਰਨਾ ਤੇ ਮੈਂ ਹੱਥ ਖੜਾ ਕਰਕੇ ਕਹਿੰਦਾ ਵੀ ਸਾਡੇ ਜਦੋਂ ਅਸੀਂ ਕੁਝ ਕੀਤਾ ਹੀ ਨਹੀਂ, ਜੋ ਪਰਮਾਤਮਾ ਨੇ ਇਹਦੇ ਵਿੱਚ ਮਿਠਾਸ ਪੈਦਾ ਕੀਤੀ ਆ ਉਹਦਾ ਹੀ ਅਸੀਂ ਗੁੜ ਤਿਆਰ ਕਰ ਰਹੇ ਆ, ਜੋ ਧਰਤੀ 'ਚੋਂ, ਪੰਜਾਬ ਦੀ ਧਰਤੀ 'ਚੋਂ, ਆਪਣੇ ਖੇਤਾਂ ਦੇ ਵਿੱਚੋਂ, ਠੀਕ ਹੈ ਜੀ, ਆਹ ਗੁੜ ਜਿਹੜਾ ਤਿਆਰ ਕੀਤਾ।
ਕਿਆ ਬਾਤ, ਕਿਆ ਬਾਤ। ਹਾਂਜੀ ਹਾਂਜੀ। ਕਿਆ ਬਾਤ ਹੈ ਜੀ।
ਹੱਕ ਤੇ ਸਾਨੂੰ ਉਹ ਰਹਿਣਾ ਜਿੱਥੇ ਗੁੜ ਤਿਆਰ ਆ ਰਿਹਾ, ਜਿਹੜੇ ਧੜਾ ਧੜ ਗੁੜ ਟੰਨਾਂ ਦੇ ਟੰਨ ਗੰਨਾ ਛੁੱਟੀ ਜਾ ਰਹੇ ਆ, ਉਹ ਗੰਨਾ 20-20 25-25 ਦਿਨ, ਮਹੀਨੇ ਮਹੀਨੇ ਤੋਂ ਥੱਲੇ ਭੜਾਸ ਮਾਰਨ ਡਿਆ ਵਾ, ਉਹਦੀ ਉਹ ਗੰਨੇ ਤੋਂ ਸਮੈਲ ਆ ਰਹੀ ਆ, ਠੀਕ ਆ, ਜਿਹਦੇ ਚੀਨੀ ਪਾ ਕੇ ਜਾਂ ਕਲੀ ਪਾ ਕੇ ਹੋਰ ਵਿੱਚ ਵਸਤੂਆਂ ਇਦਾਂ ਦੇ ਪਾ ਕੇ ਉਹ ਗੁੜ ਜਿਹੜਾ ਤਿਆਰ ਕੀਤਾ ਜਾ ਰਿਹਾ।
ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Punjab Aab Tak news ਵੇਖ ਰਹੇ ਹੋ। ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਉਸ ਸਰਪੰਚ ਦੇ ਨਾਲ ਮਿਲਾਵਾਂਗੇ ਜਿਨੇ ਧਾਕੜ ਅਫਸਰ DHO Lakhvir Singh ਨੂੰ ਇੱਕ ਚੈਲੰਜ ਕੀਤਾ ਸੀ ਕਿ ਜੇਕਰ ਉਹ ਮੇਰੀ ਦੁਕਾਨ ਤੇ ਆ ਕੇ ਇੱਥੋਂ ਦਾ ਗੁੜ ਦਾ ਸੈਂਪਲ ਭਰ ਲੈਣ ਤਾਂ ਮੈਨੂੰ ਖੁਸ਼ੀ ਹੋਵੇਗੀ। ਤਾਂ ਉਹਦੇ ਨਾਲ ਅੱਜ ਗੱਲਬਾਤ ਵੀਰ ਦੇ ਨਾਲ ਕਰਾਂਗੇ ਕਿਵੇਂ ਜਿਹੜਾ ਹੈ ਗੁੜ ਉਹਨਾਂ ਵੱਲੋਂ ਬਣਾ ਕੇ ਲੋਕਾਂ ਤੱਕ ਪਹੁੰਚਾਇਆ ਜਾਂਦਾ। ਤੇ ਤੁਸੀਂ ਵੇਖ ਸਕਦੇ ਇੱਥੇ ਗਾਹਕਾਂ ਦਾ ਵੀ ਤਾਤਾ ਲੱਗਾ ਹੋਇਆ ਹੈ, ਬੜੀ ਦੂਰੋਂ ਦੂਰੋਂ ਲੋਕ ਜਿਹੜੇ ਆ ਉਹਨਾਂ ਦੇ ਕੋਲ ਪਹੁੰਚਦੇ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਇੱਥੇ ਚੈਨਲ ਵਾਲੇ ਵੀਰਾਂ ਦਾ, ਠੀਕ ਹੈ।
ਹਾਂਜੀ ਸਰਪੰਚ ਸਾਹਿਬ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਭਾਵਨਾਵਾਂ ਕੀ ਨੇ, ਔਰ ਇੱਥੇ ਜਦੋਂ ਸਾਡੀ ਟੀਮ ਪਹੁੰਚੀ ਤੇ ਇਹ ਵੀ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਬੜਾ ਚਰਚਾ ਕਿ ਧਾਕੜ ਅਫਸਰ ਨੂੰ ਵੀ ਇੱਕ ਤੁਸੀਂ ਜਿਹੜਾ ਉਹ ਚੈਲੰਜ ਕੀਤਾ ਹੈ ਜੀ।
ਦੇਖੋ, ਚੈਲੰਜ ਉਹੀ ਕਰ ਸਕਦਾ ਨਾ ਜਿਹੜਾ ਤੇ ਬਿਲਕੁਲ ਇੱਕ ਮਿਆਰੀ ਦੀ ਚੰਗੀ ਚੀਜ਼ ਵੇਚਦਾ, ਜੋ ਸਾਨੂੰ ਕਿਸੇ ਦਾ ਡਰ ਹੀ ਨਹੀਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਜੀ ਜੀ
ਜੋ ਕੁਦਰਤ ਵੱਲੋਂ ਆ, ਉਹ ਪਰਮਾਤਮਾ ਨੇ ਗੰਨੇ ਦੇ ਵਿੱਚ ਮਿਠਾਸ ਪੈਦਾ ਕੀਤੀ ਆ ਤੇ ਉਹ ਤੋਂ ਹੀ ਗਾਂਹ ਹੀ ਗੁੜ ਤਿਆਰ ਕਰ ਰਹੇ ਆ, ਠੀਕ ਆ।
ਜੀ
ਜੇ ਅਸੀਂ ਚੰਗਾ ਪਹਿਨਣ ਦਾ ਸ਼ੌਂਕ ਰੱਖਦੇ ਹਾਂ ਤੇ ਮੈਂ ਕਹਿੰਦਾ ਚੰਗਾ ਖਾਣ ਦਾ ਵੀ ਸ਼ੌਂਕ ਰੱਖੋ, ਠੀਕ ਹੈ ਜੀ।
ਜੀ ਜੀ ਜੀ। ਮੈਂ ਚਾਹਾਂਗਾ ਜ਼ਰੂਰ ਇਸ ਗੁੜ ਬਾਰੇ ਜਾਣਕਾਰੀ ਦਿੱਤੀ ਜਾਵੇ, ਕਿੰਨੀ ਜਾਣਕਾਰੀ ਰੱਖਦੇ ਹੋ, ਬਣਾਉਣ ਤੋਂ ਲੈ ਕੇ ਖਵਾਉਣ ਤੱਕ ਕਿਹੜੀਆਂ-ਕਿਹੜੀਆਂ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ।
ਵੇਖੋ ਜੀ, ਅਸੀਂ ਆਹ ਦੇਖੋ ਜੀ, 4 ਪੀਪੇ ਜਿਹੜੇ ਅਸੀਂ ਰੋਹ ਦੇ ਪਾਏ ਦੇ ਆ ਕੜਾਹੀ ਦੇ ਵਿੱਚ।
ਕੈਮਰੇ ਵੱਲ ਨੂੰ। ਜੀ ਹਾਂ ਜੀ ਜੀ ਜੀ
ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਰੋਹ ਪਾਉਣ ਤੋਂ ਬਾਅਦ ਜਦੋਂ ਆਹ ਅਸੀਂ ਇੱਕ ਗਲਾਸ ਪਾਣੀ ਦਾ ਲਿਆ, ਇਹਦੇ ਵਿੱਚ ਸਿਰਫ ਅਸੀਂ ਆਹ ਕੀ ਕਰਨਾ ਵਾ, ਇੱਕ ਚਮਚਾ ਜਿਹੜਾ ਵਾ ਅਸੀਂ ਜਿਹੜਾ ਵਾ ਸੋਡੇ ਦਾ ਇਹ 'ਚ ਪਾਤਾ।
ਜੀ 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 ਜੀ
ਸਿਰਫ ਇਹਦੇ ਨਾਲ ਅਸੀਂ ਜਿਹੜਾ ਵਾ ਮਿੱਠੇ ਸੋਡੇ ਦੇ ਨਾਲ, ਪਾਣੀ ਦੇ ਨਾਲ, ਮਾਤਰਾ ਦੇ ਨਾਲ ਅਸੀਂ ਇਹਦੀ ਮੈਲ ਲਾਉਣੀ ਆ।
ਜੀ
ਮੈਲ ਤਾਰਨ ਤੋਂ ਬਾਅਦ ਵੇਖੋ ਜੀ, ਇਹਨੂੰ ਬਿਲਕੁਲ ਸਾਫ਼ ਕਰਕੇ, ਠੀਕ ਹੈ ਜੀ।
ਜੀ ਜੀ
ਉਸ ਤੋਂ ਬਾਅਦ ਕੀ ਕਰਨਾ, ਮੈਨੂੰ 1.5-2 ਘੰਟੇ ਜਿਹੜੀ ਅੱਗ ਇਹਦੇ ਥੱਲੇ ਚੱਲਣੀ ਆ।
ਜੀ
ਅੱਗ ਮੱਚਣ ਤੋਂ ਬਾਅਦ ਫਿਰ ਕੀ ਕਰਨਾ, ਹੌਲੀ ਹੌਲੀ ਮੁੜ ਕੇ ਇਹਨੇ ਆਪਣੀ ਅਸਲ ਜਿਹੜੀ ਆ ਜੋ ਸ਼ਕਲ ਦੇ ਵਿੱਚ, ਰੂਪ ਦੇ ਵਿੱਚ ਆ ਜਾਣਾ ਵਾ। ਆਹ ਦੇਖੋ, ਆਹ ਗੁੜ ਜਿਹੜਾ ਅੱਜ ਕੱਲ੍ਹ ਲੋਕ ਸਮਝਦੇ ਬੜਾ ਚਿੱਟਾ ਸਾਨੂੰ ਗੁੜ ਚਾਹੀਦਾ, ਪਰ ਹਰ ਚਮਕਦੀ ਜਿਹੜੀ ਚੀਜ਼ ਉਹ ਸੋਨਾ ਤੇ ਹੁੰਦੀ ਨਹੀਂ, ਠੀਕ ਹੈ ਜੀ, ਸੋਨਾ ਨਹੀਂ ਹਨਾ।
ਜੀ ਜੀ ਜੀ। ਹਰ ਚਮਕਦੀ ਚੀਜ਼ ਸੋਨਾ ਨਹੀਂ ਹੈ। ਜੀ
ਤੇ ਅਸਲ ਜਿਹੜਾ ਗੁੜ ਦੀ ਸ਼ਕਲ ਆ ਵਾ, ਠੀਕ ਆ, ਇਹ ਫਿਰ ਜਿਹੜਾ ਗੁੜ ਆ ਇਹ ਤੁਹਾਨੂੰ ਪਤਾ ਵੀ ਭਾਵੇਂ ਇਹਨੂੰ ਚਾਹ ਦੇ ਵਿੱਚ ਅਸੀਂ ਚੰਗੀ ਤਰ੍ਹਾਂ ਦਾ ਪਾਣੀ ਬਿਲਕੁਲ ਸੁਕਾ ਕੇ ਸਿਰਫ ਜਦੋਂ ਮਿਠਾਸ ਦੀ ਮਿੱਠਾ ਰਹਿ ਜਾਂਦਾ ਵਾ, ਠੀਕ ਆ, ਉਹ ਫਿਰ ਅਸੀਂ ਜਿਹੜਾ ਵਾ ਇਹ ਜਿਹੜਾ ਗੁੜ ਇਹ ਫਿਰ ਹੌਲੀ ਹੌਲੀ ਜਿਹੜਾ ਵਾ ਅਸੀਂ ਕੜਾਹੀ 'ਚ ਗੰਢ 'ਚ ਲੈ ਆਈਦਾ, ਗੰਢ ਗੋਡੀ ਦੇਣ ਤੋਂ ਬਾਅਦ ਇਹ ਗੁੜ ਤਾਂ ਤਿਆਰ ਹੋ ਜਾਂਦਾ।
ਜੀ ਹਾਂਜੀ। ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ ਸਰਪੰਚ ਸਾਹਿਬ, ਜ਼ਰੂਰ ਦੱਸਿਓ ਕਿ ਬਾਜ਼ਾਰਾਂ ਦੇ ਵਿੱਚ ਲੋਕਾਂ ਨੂੰ ਕਿਵੇਂ ਠੱਗਿਆ ਜਾਂਦਾ ਹੈ, ਨਕਲੀ ਗੁੜ ਅਤੇ ਅਸਲੀ ਗੁੜ ਦੀ ਕੋਈ ਪਹਿਚਾਣ ਕੀ ਰੱਖਦੇ ਹੋ ਤੁਸੀਂ?
ਵੇਖੋ ਜੀ, ਜਿਹੜੀ ਤੁਸੀਂ ਗੱਲ ਕਹੇ ਪਹਿਚਾਣ ਦੀ ਗੱਲ ਹਨਾ, ਵੇਖੋ ਜਿਹੜੇ ਦੁਕਾਨਦਾਰ ਆ ਉਹਨਾਂ ਦੇ ਵੇਖੋ ਜੀ ਉਹਨਾਂ ਦੇ ਗੁੜ ਲੈਣਾ ਵੇਚਣਾ, ਠੀਕ ਆ, ਜਿੱਥੇ ਚੋਰ ਬਜ਼ਾਰੀ ਕੌਣ ਕਰ ਰਿਹਾ, ਠੀਕ ਹੈ ਜੀ, ਉਹਨਾਂ ਸਾਨੂੰ ਠੱਗ ਕੌਣ ਰਿਹਾ?
ਜੀ ਜੀ। ਹਾਂਜੀ।
ਠੱਗ ਤੇ ਸਾਨੂੰ ਉਹ ਰਹਿਣਾ ਜਿੱਥੇ ਗੁੜ ਤਿਆਰ ਆ ਰਿਹਾ, ਜਿਹੜੇ ਧੜਾ ਧੜ ਗੁੜ ਟੰਨਾਂ ਦੇ ਟੰਨ ਗੰਨਾ ਛੁੱਟੀ ਜਾ ਰਹੇ ਆ, ਉਹ ਗੰਨਾ 20 20 25 25 ਦਿਨ ਮਹੀਨੇ ਮਹੀਨੇ ਤੋਂ ਥੱਲੇ ਪੜਾਸ ਮਾਰਨ ਡਿਆ ਵਾ, ਉਹਦੀ ਉਹ ਗੰਨੇ ਤੋਂ ਸਮੈਲ ਆ ਰਹੀ ਆ, ਠੀਕ ਆ, ਜਿਹਦੇ ਚੀਨੀ ਪਾ ਕੇ ਜਾਂ ਕਲੀ ਪਾ ਕੇ ਹੋਰ ਵਿੱਚ ਵਸਤੂਆਂ ਇਦਾਂ ਦੇ ਪਾ ਕੇ ਉਹ ਗੁੜ ਜਿਹੜਾ ਤਿਆਰ ਕੀਤਾ ਜਾ ਰਿਹਾ।
ਜੀ ਜੀ।
ਪਛਾਣ ਦੀ ਗੱਲ ਵੇਖੋ, ਇਹ ਤੇ ਹੁਣ ਵੇਖੋ ਗੱਲ ਆ ਵੀ ਸਾਨੂੰ ਜਿਹੜੀ ਆ ਪਰਖ ਆ।
ਹਾਂਜੀ
ਹੁਣ ਵੇਖੋ ਜੇ ਕਿਸੇ ਨੇ ਗੁੜ ਬਣਦਾ ਵੇਖਿਆ ਹੋਵੇ, ਅੱਜ ਕੱਲ੍ਹ ਤੇ ਪੰਜਾਬ ਦਾ ਜਿਹੜਾ ਇਹ ਪੰਜਾਬ ਦਾ ਗੁੜ ਜਿਹੜਾ ਆਸਾਨ ਸੀ, ਠੀਕ ਆ, ਇਸ ਕਰਕੇ ਸਾਨੂੰ ਪਤਾ ਹੀ ਨਹੀਂ ਗੁੜ ਕਿਵੇਂ ਤਿਆਰ ਹੋਣਾ, ਠੀਕ ਆ, ਤੇ ਅਸੀਂ ਪਛਾਣ ਕਿਵੇਂ ਕਰ ਲਾਂਗੇ, ਠੀਕ ਆ।
ਹਾਂਜੀ। ਜੀ ਜੀ ਜੀ
ਇਹ ਤਾਂ ਹੁਣ ਸਾਡੇ ਆਲਰੇਡੀ ਜਿੰਨੇ ਬੱਚੇ ਆ ਵੇਖੋ ਇੱਥੋਂ ਸਾਡੀਆਂ ਸਰਕਾਰਾਂ ਵੇਖੋ ਚੰਗੀਆਂ ਹੋਣ, ਇੱਥੇ ਸਾਡੇ ਕਾਰੋਬਾਰ ਚੰਗੇ ਖੋਲ੍ਹ ਦਿੱਤੇ ਜਾਣ ਤਾਂ ਕਿ ਸਾਡੇ ਬੱਚੇ ਇੱਥੇ ਰਹਿ ਕੇ ਆਪਣੀ ਜ਼ਮੀਨ 'ਚ ਸਾਰਾ ਕੁਝ ਪੈਦਾ ਹੁੰਦਾ ਜੀ, ਇੱਥੇ ਪੈਦਾ ਕਰ ਸਕਦੇ ਆ। ਤੇ ਪਛਾਣ ਤਾਂ ਸਾਨੂੰ ਤਾਂ ਹੀ ਹੋ ਗਿਆ ਜੇ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਖੇਤੀਬਾੜੀ ਦੇ ਨਾਲ ਜੁੜਾਂਗੇ, ਠੀਕ ਹੈ ਜੀ।
ਜੀ ਜੀ ਜੀ
ਇੱਕ ਦੁਕਾਨਦਾਰ ਵਾਲਾ ਕਿਵੇਂ ਜੁੜ ਜੂਗਾ, ਦੁਕਾਨਦਾਰ ਵਾਲਾ ਕਿਵੇਂ ਪਰਖ ਕਰ ਲੂਗਾ, ਠੀਕ ਆ।
ਜੀ ਜੀ ਜੀ।
ਇਹ ਤੇ ਵੇਖੋ ਜੇ ਸਾਨੂੰ ਸ਼ੌਂਕ ਆ
ਤੁਹਾਡਾ ਮੰਨਣਾ ਹੈ ਕਿ ਦੁਕਾਨਦਾਰਾਂ ਦਾ ਓਨਾ ਕਸੂਰ ਨਹੀਂ ਹੈ ਜਿੰਨਾ ਸਾਡੇ ਬਣਾਉਣ ਵਾਲਿਆਂ ਦਾ ਜ਼ਿਆਦਾ ਕਸੂਰ ਹੈ।
ਨਾ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਮੈਂ ਅੱਗੇ ਉਦਣ ਵੀ ਚੈਲੰਜ ਕੀਤਾ, ਫਿਰ ਚੈਲੰਜ ਕਰਦਾ, ਮੈਨੂੰ ਖੁਸ਼ੀ ਹੋ ਗਈ ਇੱਥੇ ਆ ਕੇ ਵਿਜ਼ਿਟ ਕਰਨਾ, ਮੇਰੇ ਗੁੜ ਦਾ ਸੈਂਪਲ ਭਰਿਆ ਜਾਵੇ, ਠੀਕ ਆ, ਕੋਈ ਵੀ ਕਿਸੇ ਤਰ੍ਹਾਂ ਦੀ ਮਿਲਾਵਟ ਆਉਂਦੀ ਆ ਤੇ ਮੈਨੂੰ ਜੋ ਸਜ਼ਾ ਹੋਊਗੀ ਉਹ ਦਿੱਤੀ ਜਾਵੇ, ਜੋ ਜੁਰਮਾਨਾ ਦਿੱਤਾ ਜਾਵੇ।
ਹਾਂਜੀ। ਕਿਆ ਬਾਤ, ਕਿਆ ਬਾਤ ਹੈ। ਇਹ ਕਿੱਥੋਂ ਕਿੱਥੋਂ ਲੋਕ ਫਿਰ ਜਿਹੜੇ ਤੁਹਾਡੇ ਕੋਲ ਇੱਥੇ ਗੁੜ ਲੈਣ ਵਾਸਤੇ ਚੱਲ ਕੇ ਆਉਂਦੇ ਆ, ਔਰ ਕਿਹੜੀਆਂ ਕਿਹੜੀਆਂ, ਮੈਂ ਫਿਰ ਤੋਂ ਇੱਕ ਵਾਰ ਰਿਪੀਟ ਕਰਾਂ, ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਗੁੜ ਬਚਾਉਂਦਾ ਹੈ, ਇਹ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਜ਼ਰੂਰ ਦੱਸਿਆ ਜਾਵੇ।
ਵੇਖੋ ਜੀ, ਗੁੜ ਦੇ ਤੇ ਬੜੇ ਜੀ ਗੁਣ ਆ, ਠੀਕ ਹੈ ਜੀ।
ਜੀ ਜੀ
ਗੁੜ ਦੇ ਵੇਖੋ ਜੀ ਜਿਸ ਤਰ੍ਹਾਂ vitamin B, C, magnesium, calcium, iron, ਠੀਕ ਹੈ ਜੀ, ਸਕਰੋਜ਼, ਮਤਲਬ ਕਿ ਗੁੜ ਤੇ ਇੱਕ ਵੇਖੋ ਰੋਟੀ ਦੇ ਮਗਰੋਂ ਸਾਡੇ ਬਜ਼ੁਰਗ ਗੁੜ ਖਾਂਦੇ ਸੀ, ਠੀਕ ਆ, ਸਾਡਾ ਫੈਟੀ ਲਿਵਰ ਨਹੀਂ ਕਦੀ ਹੋਊਗਾ ਜੀ, ਠੀਕ ਹੈ ਜੀ, ਸਾਡਾ ਪੇਟ ਸਾਫ਼ ਆ ਤੇ 100 ਬਿਮਾਰੀਆਂ ਤੋਂ ਅਸੀਂ ਰਹਿਤ ਆ ਜੀ, ਠੀਕ ਹੈ ਜੀ, ਸਾਡੇ ਕਬਜ਼ ਨਹੀਂ ਹੋਣ ਦਿੰਦਾ।
ਜੀ ਜੀ। ਹਾਂਜੀ ਹਾਂਜੀ। ਜੀ ਜੀ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਇਹਦੇ ਕਰਕੇ ਵੀ ਗੁੜ ਜਿਹੜਾ ਅਸੀਂ ਅੱਜ ਦੇਸੀ ਘਿਓ ਘਰਾਂ ਚੋਂ ਕੱਢਤਾ ਜੀ, ਗੁੜ ਅਸੀਂ ਸਾਨੂੰ ਮਿਲਦਾ ਨਹੀਂ ਚੰਗਾ, ਠੀਕ ਆ, ਕਿਉਂਕਿ ਬਣਾਉਂਦਾ ਕੋਈ ਨਹੀਂ।
ਜੀ ਜੀ
ਮੈਂ ਕਹਿੰਦਾ ਵੇਖੋ ਸਾਰੇ ਜਿੰਨੇ ਗੁਰਦਾਸਪੁਰ ਵਾਲੇ ਏਰੀਏ ਆ ਜਾਂ ਬਟਾਲਾ ਜਾਂ ਹੁਸ਼ਿਆਰਪੁਰ ਆ, ਸ਼ਲਾਘਾਯੋਗ ਅਫਸਰ ਜਿਨ੍ਹਾਂ ਨੇ ਛਾਪੇਮਾਰੀ ਕੀਤੀ, ਬੜੀ ਖੁਸ਼ੀ ਹੁੰਦੀ ਆ ਵੀ ਵਾਕਿਆ ਚੰਗੀ ਚੀਜ਼ ਲੋਕਾਂ ਨੂੰ ਮਿਲਣੀ ਚਾਹੀਦੀ ਆ, ਪਹੁੰਚਣੀ ਚਾਹੀਦੀ ਲੋਕਾਂ ਦੇ ਤੱਕ ਆ।
ਜੀ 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 ਜੀ।
ਔਰ ਮੈਂ ਉਹਨਾਂ ਵੇਲਣੇ ਵਾਲਿਆਂ ਨੂੰ ਅਪੀਲ ਕਰਦਾ, ਭਰਾਓ 10-20 ਰੁਪਈਏ ਕਿਸੇ ਤੋਂ ਵੱਧ ਲੈ ਲਓ, ਪਰ ਚੰਗੀ ਚੀਜ਼ ਦੇ ਦਿਓ, ਮਿਆਰੀ ਦੀ ਚੀਜ਼ ਦੇ ਦਿਓ, ਕਿਸੇ ਨੂੰ ਐਵੇਂ ਕਿਸੇ ਦੇ ਜਾਨ ਦੇ ਨਾਲ ਖਵਾ ਕੇ।
ਕਿਆ ਬਾਤ, ਕਿਆ ਬਾਤ।
ਇੱਕ ਸ਼ੂਗਰ ਵਾਲਾ ਮਰੀਜ਼, ਡਾਕਟਰ ਕਹਿੰਦਾ ਵੀ ਤੂੰ ਗੁੜ ਦੀ ਚਾਹ ਬਣਾ ਲਿਆ ਕਰ, ਪਰ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਖੰਡ ਚੀਨੀ ਮਿਲਾ ਕੇ ਉਹਨੂੰ ਗੁੜ ਬਾਜ਼ਾਰਾਂ ਦੇ ਵਿੱਚ ਪੈਦਾ, ਲੋਕ ਕੀ ਕਰਨ, ਠੀਕ ਆ।
ਜੀ। ਕਿਆ ਬਾਤ। ਜੀ ਜੀ ਜੀ।
ਪਰ ਮੈਂ ਕਹਿੰਦਾ ਵੇਖੋ 10-20 ਰੁਪਈਏ, 30 ਰੁਪਈਏ ਜਾਂ 50 ਰੁਪਈਏ ਕਿਸੇ ਤੋਂ ਵੱਧ ਲਓ, ਪਰ ਚੀਜ਼ ਚੰਗੀ ਦੇ ਦਿਓ।
DHO Lakhvir Singh ji ਜਿਹੜੇ ਅੱਜ ਕੱਲ ਕਾਫੀ ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਦੇ ਸੈਂਪਲ ਵੀ ਭਰੇ ਨੇ ਦੁਕਾਨਾਂ ਤੇ ਜਾ ਕੇ, ਕੈਮਰੇ ਦੇ ਮਾਧਿਅਮ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਕੀ ਅਪੀਲ ਕਰਨੀ ਚਾਹੋ, ਕੀ ਕਹਿਣਾ ਚਾਹੋ?
ਦੇਖੋ ਜੀ, ਉਹਨਾਂ ਦਾ ਸ਼ਲਾਘਾਯੋਗ ਆ ਜੀ, ਉਹਨਾਂ ਜਿਹੜਾ ਕਦਮ ਚੁੱਕਿਆ ਨਾ। ਔਰ ਹਾਂ ਨਾ ਜੀ ਨਾ, welcome, ਜਦੋਂ ਮਰਜ਼ੀ ਆਉਣਾ।
ਜੇ ਉਹ ਇੱਥੇ ਆਉਣ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ? ਹਾਂਜੀ,
ਸਾਡੇ ਗੁੜ ਦੀ ਉਹਨਾਂ ਦੇ ਸਾਹਮਣੇ ਚਾਹ ਬਣੂਗੀ, ਚਾਹ ਵੀ ਪਿਆਵਾਂਗੇ, ਠੀਕ ਆ। ਇੱਥੇ ਆ ਕੇ ਸਾਡਾ ਗੁੜ ਦਾ ਸੈਂਪਲ ਭਰਨਾ ਤੇ ਮੈਂ ਹੱਥ ਖੜਾ ਕਰਕੇ ਕਹਿੰਦਾ ਵੀ ਸਾਡੇ ਜਦੋਂ ਅਸੀਂ ਕੁਝ ਕੀਤਾ ਹੀ ਨਹੀਂ, ਜੋ ਪਰਮਾਤਮਾ ਨੇ ਇਹਦੇ ਵਿੱਚ ਮਿਠਾਸ ਪੈਦਾ ਕੀਤੀ ਆ, ਉਹਦਾ ਹੀ ਅਸੀਂ ਗੁੜ ਤਿਆਰ ਕਰ ਰਹੇ ਹਾਂ, ਜੋ ਧਰਤੀ 'ਚੋਂ, ਪੰਜਾਬ ਦੀ ਧਰਤੀ 'ਚੋਂ, ਆਪਣੇ ਖੇਤਾਂ ਦੇ ਵਿੱਚੋਂ, ਠੀਕ ਹੈ ਜੀ, ਆਹ ਗੁੜ ਜਿਹੜਾ ਤਿਆਰ ਕੀਤਾ।
ਕਿਆ ਬਾਤ, ਕਿਆ ਬਾਤ, ਹਾਂਜੀ, ਕਿਆ ਬਾਤ ਹੈ ਜੀ। ਤਾਂ ਤੁਹਾਡਾ ਇਹ ਵੀ ਮੰਨਣਾ ਕਿ ਅਪੀਲ ਇਹ ਵੀ ਹੈ ਕਿ ਜਿਹੜੇ ਵੀਰ ਘੱਟ ਪੈਸਿਆਂ ਤੇ ਵੇਚਦੇ ਨੇ ਖੰਡ ਮਿਲਾ ਕੇ, ਉਹ ਵੱਧ ਲੈ ਲੈਣ, ਲੇਕਿਨ ਲੋਕਾਂ ਦੇ ਨਾਲ ਖਿਲਵਾੜ ਨਾ ਕਰਨ।
ਵੇਖੋ ਵੀਰ ਜੀ, ਮੈਂ ਤੇ ਇੱਥੇ ਕਈ ਆਉਂਦੇ ਸਾਡੇ ਕੋਲ, ਯੂਕੇ ਤੋਂ ਵੀ ਮੁੰਡੇ ਆਏ, ਉਹਨਾਂ ਨੇ ਗੁੜ ਲਿਆ ਸਾਡੇ ਕੋਲ, ਕਪੂਰਥਲੇ ਬੜੇ ਦੂਰੋਂ ਦੂਰੋਂ ਦੇ ਆਉਂਦੇ ਆ ਗੁੜ ਲੈਣ।
ਹਾਂਜੀ,
ਉਹ ਵੀ ਸਾਨੂੰ ਇਹ ਗੱਲ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਸਰਪੰਚ ਸਾਹਿਬ ਤੁਸੀਂ ਵੱਧ ਲੈ ਲਿਓ, ਸਾਨੂੰ ਚੀਜ਼ ਨਾ ਮਾੜੀ। ਮੈਂ ਕਿਹਾ ਤੁਸੀਂ ਕੋਈ ਨਹੀਂ, ਜੇ ਸਾਡੇ ਕੋਈ ਇਸ ਤਰ੍ਹਾਂ ਦੀ ਤੁਹਾਨੂੰ ਲੱਗਦਾ ਪ੍ਰੋਬਲਮ ਆਵੇ, ਬੇਸ਼ੱਕ ਚੈਨਲ ਤੇ ਆ ਕੇ ਲਾਈਵ ਹੋ ਕੇ ਕਹਿ ਦਿਓ ਵੀ ਸਰਪੰਚ ਨੇ ਸਾਨੂੰ ਗੁੜ ਜਿਹੜਾ ਮਾੜਾ ਦਿੱਤਾ, ਇਹ ਕਿਹਾ ਕੁਛ ਹੋ ਰਿਹਾ ਤੇ ਦਿੱਤਾ ਸਾਨੂੰ ਕੁਛ ਹੋ ਰਿਹਾ, ਠੀਕ ਹੈ।
ਕਿਆ ਬਾਤ, ਮਾੜਾ ਦਿੱਤਾ, ਕਿਆ ਬਾਤ ਹੈ।
ਇਹ ਤੋਂ ਵੱਡਾ ਹੋਰ ਕੀ ਚੈਲੰਜ ਕਰ ਸਕਦੇ
ਕਿੰਨਾ ਸਮਾਂ ਲੱਗਦਾ ਇੱਕ ਪੱਤ ਤਿਆਰ ਕਰਨ ਦੇ ਵਿੱਚ?
ਇਹਨੂੰ ਵੀਰ ਜੀ? ਜਦੋਂ ਫਸਟ ਟਾਈਮ ਸਵੇਰੇ ਮਾਰਨਿੰਗ ਟਾਈਮ ਇਹਨੂੰ 2.5 ਤੋਂ 3, 2.5 ਘੰਟੇ ਲੱਗ ਜਾਂਦੇ ਮੈਕਸਿਮਮ, ਬਾਕੀ 1.5 ਘੰਟਾ 2 ਘੰਟੇ ਵਿੱਚ ਤਿਆਰ ਹੋ ਜਾਂਦਾ ਜੀ।
ਅੱਛਾ ਜੀ। ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।